ਚੱਲਿਆ ਗਿੱਲ ਬਾਗਰ ਸਾਹਿਬ ਦਾ ਹੀ welcome ਸਾਡੇ ਵੱਲੋਂ ਜੀ ਆਇਆਂ ਨੂੰ। ਕਿਉਂਕਿ ਇੱਕ ਬੇਨਤੀ ਕਰਦੇ ਜੀ, ਲੁਧਿਆਣਾ ਯੂਨੀਵਰਸਿਟੀ ਇਲੈਕਸ਼ਨ ਚੱਲ ਰਹੀ ਹੈ ਤਾਂ ਸਾਡੇ ਲਈ ਇੱਕ ਐਡ ਅਪ ਹੋਰ ਹੋ ਗਿਆ ਕਿ ਸਾਡੇ ਬਹੁਤ ਚੇਅਰਮੈਨ ਸਾਹਿਬ ਇੱਥੇ ਪਹੁੰਚੇ ਹੋਏ ਨੇ ਵੱਖ-ਵੱਖ ਪੰਜਾਬ ਦੇ ਹਿੱਸਿਆਂ ਤੋਂ। ਸਾਰਾ ਅਰੋੜਾ ਸਾਹਿਬ ਬੈਠੇ ਨੇ, ਮੈਂ ਉਹਨਾਂ ਦਾ ਵੀ welcome ਕਰਦਾ। ਸਾਡੇ ਬਹੁਤ ਸੀਨੀਅਰ ਸਾਥੀ ਅਮਰਪਾਲ ਭਾਜੀ, welcome ਹੈ ਸਰ। ਗਰਗ ਸਾਹਿਬ, ਇੱਕ ਵਾਰੀ ਦੁਬਾਰਾ welcome ਜੀ। ਪਰਸਨ ਸਾਹਿਬ, welcome sir. ਸੰਗਰਾਜ ਸਾਹਿਬ ਦਾ ਵੀ ਬਹੁਤ welcome.
ਸਾਡਾ ਭਰਾ ਇੱਧਰ ਇੱਧਰ ਗਿੱਲ ਸਾਹਿਬ, ਆਓ ਸਾਹਿਬ।
ਅੱਗੇ ਨੂੰ ਆਏ ਸਰ, ਅੱਗੇ ਆਏ ਤੁਸੀਂ ਭਾਈ ਨਾਰਾ ਦੇਖਾ ਵੀ ਨਾਲੇ ਠੀਕ ਸਰ, ਆਏ ਨਾਲੇ।
ਫੁੱਲ ਦੇ ਫੁੱਲ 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 ਦੇ ਦਿਓ। ਉਹ ਠਹਿਰ ਜਾਓ, ਸਾਨੂੰ ਕਰ ਲੈਣ ਦਾ ਆਉਂਦਾ। ਜੀ ਜੀ ਸਾਰੇ ਰਜਪਾਲ ਸੀਨਾ ਕਹਿੰਦੇ ਕਹਿੰਦੇ ਆਰਪੀ ਸਿੰਘ ਚਾਹ ਪਿਓ। ਮੈਂ ਆ ਕਿਆ ਬਾਤ ਆ, ਸਾਡਾ ਭਰਾ। ਸਾਨੂੰ ਤਾਂ ਪੰਜਾਬ ਸਾਡੇ ਭਰਾ ਦਾ ਚੇਅਰਮੈਨ। ਅਸੀਂ ਤੁਸੀਂ ਵੀ ਗਿੱਲ ਸਾਹਿਬ ਆਓ। ਮੈਂ ਆ ਰਿਹਾ ਦੇ ਵਧਾਈਆਂ, ਵਧਾਈਆਂ, ਵਧਾਈਆਂ ਸਾਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ। ਹਾਂ ਹਾਂ, ਬਿਲਕੁਲ।
ਅੱਜ ਵਾਲੀ ਥੋੜੇ ਡਾਊਨ ਕਰ ਲਿਓ ਹਲਕਾ ਜਿਹਾ ਥੱਲੇ।
ਸਾਰਿਆਂ ਵੱਲੋਂ ਬੇਨਤੀ ਹੈ ਜੀ, ਇੱਕ ਦੋ ਮਿੰਟ ਸਰ ਪਲੀਜ਼।
ਬਹੁਤ ਬਹੁਤ ਧੰਨਵਾਦ ਸਾਰੀਆਂ ਹੀ ਸਨਮਾਨਯੋਗ ਸ਼ਖਸੀਅਤਾਂ ਨੂੰ। ਸਾਡੇ ਕੋਲ ਮੰਡੀ ਬੋਰਡ ਦੇ ਚੇਅਰਮੈਨ ਜੱਜ ਸਾਹਿਬ ਬੈਠੇ ਹੈ, ਸਾਰੇ ਜਿੰਨੇ ਵੀ ਅਹ, ਹੋਰ ਵੱਖ-ਵੱਖ ਚੇਅਰਮੈਨ ਹੈ, ਮੁੱਦਾ ਜੀ, ਤੇ ਜੋ ਇਸ ਹਲਕੇ ਦੇ ਵਿਧਾਇਕ ਹੈ ਮੰਤਰੀ ਸਾਹਿਬ ਮੁੰਡਿਆਂ ਜੀ, ਤੇ ਸਾਰੇ ਹੀ ਦਰਜਾ ਬਦਰਜਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵਿਸ਼ੇਸ਼ ਤੌਰ ਤੇ ਅੱਜ ਗਿੱਲ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਅਹ, ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕਿ ਇਹ ਜ਼ਿੰਮੇਵਾਰੀਆਂ ਦਾ ਜਿਹੜਾ ਤਾਜ ਅੱਜ ਮਿਲ ਰਿਹਾ ਤੇ ਇਹ ਬੜੀ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਮਹਾਰਾਜ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੰਭਾਲਣ ਦਾ, ਤੇ ਜੋ ਤੁਹਾਡੀਆਂ ਸਾਰਿਆਂ ਦੀਆਂ ਉਮੀਦਾਂ ਉਹਨਾਂ ਤੋਂ ਉਹਨਾਂ ਤੋਂ ਪੂਰੇ ਉਤਰਨ, ਉਹਦੇ ਵਾਸਤੇ ਅਰਦਾਸ ਕਰਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈ ਹੋਵੇ।
ਬਹੁਤ ਮਿਹਰਬਾਨੀ ਸੀਚੇਵਾਲ ਸਾਹਿਬ, ਤੁਹਾਡਾ ਆਉਣਾ ਹੀ ਸਰ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਸਾਡੇ ਸਾਥੀ ਜਗਤਾਰ ਸਿੰਘ ਜੀ ਗਿੱਲ, ਮਾਰਕੀਟ ਕਮੇਟੀ ਖੰਨਾ ਦੇ ਚੇਅਰਮੈਨ ਜੀ ਸਾਡੇ ਪਹੁੰਚੇ, ਉਹਨਾਂ ਦਾ welcome ਕਰਦਾ ਗਿੱਲ ਸਾਹਿਬ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ, ਮੈਂ ਤਾਂ ਕਹਿੰਦਾ ਉਹਨਾਂ ਭਰਾਵਾਂ ਵਰਗੇ ਵੱਡੇ ਮੰਤਰੀ ਤੇ ਵੱਡੇ ਭਰਾਵਾਂ ਵਰਗੇ ਮੰਤਰੀ ਸਰਦਾਰ ਹਮੀਤ ਸਿੰਘ ਜੀ।
ਸਰ ਸਾਹਮਣੇ ਜੀ, ਯੈਸ।
ਚੇਅਰਮੈਨ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਤੁਹਾਡਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਆਪ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਜੀ। ਬਹੁਤ ਵਧੀਆ ਇੱਕ ਤੁਹਾਨੂੰ ਅਹੁਦਾ ਜਿਹੜਾ ਅੱਜ ਨਸੀਬ ਹੋਇਆ ਜੀ। ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਆਪਣੇ ਅਹੁਦੇ ਦੇ ਬਾਰੇ?
ਸਰ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਸਾਡੀ ਸਾਡੇ ਵਿਊ ਜਿਹੜੇ ਆ ਲੋਕਾਂ ਤੱਕ ਪਹੁੰਚਾਉਣ ਲਈ ਸਾਡੀ ਮਦਦ ਕਰਦੇ ਹੋ। ਮੈਂ ਤੇ ਮੈਂ ਉਹਦੇ ਲਈ ਜਿਹੜਾ ਮੈਂ ਅਹੁਦਾ ਸਾਂਭਿਆ ਔਰ ਮੈਂ ਅੱਜ ਤੁਹਾਡੇ ਚੈਨਲ ਦੇ ਉੱਤੇ ਮੈਂ ਇਹ ਇਹ ਕਹਿਣਾ ਵਾ ਵੀ ਮੈਂ ਇਹਨੂੰ ਪੂਰੀ ਇਮਾਨਦਾਰੀ ਨਾਲ ਇਸ ਅਹੁਦੇ ਨੂੰ ਨਿਭਾਵਾਂਗਾ ਔਰ ਜੋ ਵੀ ਚੈਲੰਜ ਆਉਂਦੇ ਆ, ਜੋ ਵੀ ਹੈਗੇ ਆ ਚੈਲੰਜ, ਬਹੁਤ ਚੈਲੰਜ ਨੇ ਜੀ, ਵੀ ਉਹਨਾਂ ਦੇ ਉਹਨਾਂ ਨੂੰ ਉਹਨਾਂ ਦਾ ਸੌਰਟ ਆਊਟ ਕਰਕੇ ਉਹਨਾਂ ਦਾ ਨਿਪਟਾਰਾ ਉਹਨਾਂ ਦੇ ਲੋਕਾਂ ਦੇ, ਤਾਂ ਕਿ ਲੋਕਾਂ ਦੇ ਨੂੰ ਅਸੀਂ ਕੋਈ ਜਵਾਬਦੇਹ ਹੋ ਸਕੀਏ ਵੀ ਜੋ ਉਹਨੂੰ ਜੋ ਵੀ ਜੋ ਵੀ ਸਾਨੂੰ ਦੁੱਖ ਤਕਲੀਫਾਂ ਨੇ ਲੋਕਾਂ ਦੀਆਂ, ਉਹਨੂੰ ਦੂਰ ਕਰ ਸਕੀਏ।
ਸਰ, ਜਿਹੜੇ ਚੈਲੰਜ ਨੇ ਜੀ, ਇਹ ਕਿੰਨੇ ਵੱਡੇ ਮੰਨਦੇ ਹੋ ਤੁਸੀਂ ਯਾਰ? ਇਹਨਾਂ ਦਾ ਕਿਵੇਂ ਆਪਾਂ ਹੱਲ ਕਰਾਂਗੇ ਜੀ? ਆਪਾਂ ਨੂੰ ਕਿਵੇਂ ਕਿਹਨਾਂ ਕਿਹਨਾਂ ਦੀ ਮਦਦ ਦੀ ਲੋੜ ਪਊਗੀ?
ਸਰ, ਚੈਲੰਜ ਤਾਂ ਬਹੁਤ ਵੱਡੇ ਨੇ, ਇਹਨਾਂ ਦਾ ਹੱਲ ਵੀ ਕੋਈ ਹਰ ਹਰ ਇੱਕ ਮਸਲੇ ਦਾ ਹੱਲ ਹੁੰਦਾ ਜੀ, ਕੋਈ ਐਡਾ ਮਸਲਾ ਕੋਈ ਵੱਡਾ ਨਹੀਂ ਹੁੰਦਾ ਜਿਹਦਾ ਹੱਲ ਨਾ ਹੋਵੇ। ਤੇ ਇਹ ਸਾਰੀ ਅਹ, ਮੇਰੇ ਆਪਣੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਔਰ ਕੁਛ ਆੜ੍ਹਤੀਆਂ ਦਾ ਸਹਿਯੋਗ ਲੈ ਕੇ ਔਰ ਜਿਹੜੇ ਠੇਕੇਦਾਰ ਆ ਉਹਨਾਂ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਸਮਝਾ ਬੁਝਾ ਕੇ ਜਿਵੇਂ ਵੀ ਹੋ ਸਕਿਆ, ਜੋ ਵੀ ਹੋਇਆ, ਚਾਹੇ ਮੈਨੂੰ ਚਾਹੇ ਕਿਸੇ ਦਾ ਵੀ ਕੁਛ ਕਰਨਾ ਪੈ ਜਾਵੇ, ਮੈਂ ਕਰੂੰਗਾ ਜੀ। ਮੈਂ ਚਾਹੇ ਮੈਨੂੰ ਮਿੰਨਤ ਤਰਲਾ ਕਰਨਾ ਪੈ ਜਾਵੇ, ਕਿਉਂਕਿ ਮੰਡੀ ਨੂੰ ਪ੍ਰੋਪਰ ਤਰੀਕੇ ਨਾਲ ਚਲਾਉਣ ਲਈ ਔਰ ਮੈਂ ਉਹ ਅਸੀਂ ਕਰਾਂਗੇ। ਔਰ ਮੈਂ ਇਹ ਇਹਦਾ ਵਾਅਦਾ ਕਰਦਾ, ਮੈਂ ਇਹਨਾਂ ਤੋਂ ਮੈਂ ਸਹਿਯੋਗ ਦੀ ਮੰਗ ਕਰਦਾ ਵੀ ਇਹ ਮੰਡੀ ਤੁਹਾਡੀ ਆ, ਇਹਨੂੰ ਆਪਦੇ ਘਰ ਵਾਂਗੂ ਵਰਤਿਆ ਕਰੋ। ਇਹ ਇਹਦੇ ਚ ਜੇ ਤੁਸੀਂ ਹਰ ਇੱਕ ਬੰਦਾ ਆਪਣਾ ਫਾੜੀ ਸਾਫ਼ ਕਰਕੇ ਕੂੜਾ ਦੂਰ ਸਿੱਟਿਆ ਹੋਵੇ ਤਾਂ ਮੰਡੀ 'ਚ ਕਦੇ ਵੀ ਗੰਦ ਨਾ ਪਵੇ। ਇਹ ਇੱਥੇ ਕੀ ਹੁੰਦਾ ਵਾ, ਜਿੱਦਾਂ ਗੋਭੀ ਪੰਜਾਹ ਪੈਸੇ ਕਿਲੋ ਹੋ ਗਈ, ਜਿਹੜੀਆਂ ਨਹੀਂ ਦੋ ਬੋਰੀਆਂ ਵਿਕੀਆਂ ਉੱਥੇ ਹੀ ਛੱਡ ਕੇ ਚਲੇ ਜਾਣਾ ਜਿਨ੍ਹਾਂ ਨੇ। ਔਰ ਇਹ ਮੈਂ ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਔਰ ਉਹ ਉਹ ਬੰਦੇ ਦੀ ਫੜ ਜਾ ਕੇ ਸ਼ਾਮ ਨੂੰ ਚੈੱਕ ਹੋਊ, ਜੇ ਉਹਦੇ ਕੋਲ ਕੋਈ ਸ਼ਿਕਾਇਤ ਆਊਗੀ, ਲਾਇਸੈਂਸ ਕੈਂਸਲ ਕਰਾਂਗੇ ਜੀ ਅਸੀਂ। ਸਿੱਧੀ ਗੱਲ ਆ ਜੀ, ਜੇ ਉਹ ਜੇ ਮੰਡੀ 'ਚ ਗੰਦ ਪਾਉਣ ਦਾ ਜਿਹੜਾ ਜ਼ਿੰਮੇਵਾਰ ਹੋਊਗਾ, ਉਹ ਸਖਤ ਐਕਸ਼ਨ ਲਵਾਂਗੇ ਜੀ ਅਸੀਂ।
ਚੇਅਰਮੈਨ ਸਾਹਿਬ, ਜਿੱਥੇ ਸਖਤਾਈ ਲੈਣ ਦਾ ਹੋਊਗਾ ਉੱਥੇ ਆਪਾਂ ਸਖਤਾਈ ਸਖਤਾਈ ਵੀ ਕਰਾਂਗੇ, ਹੈ।
ਹਾਂ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਇਹ ਤੋਂ ਬਿਨਾਂ ਦੇਖੋ, ਪਿਆਰ ਨਾਲ ਵੀ ਸਮਝਾਇਆ ਜਾਂਦਾ, ਜੇ ਪਿਆਰ ਨਾਲ ਨਹੀਂ ਸਮਝਣਗੇ ਤਾਂ ਤੁਸੀਂ ਫਿਰ ਸਖਤਾਈ ਤਾਂ ਕਰਨੀ ਪੈਣੀ ਆ ਜੀ, ਕਿਉਂਕਿ ਕਿਸੇ ਅਦਾਰੇ ਨੂੰ ਚਲਾਉਣ ਲਈ ਕਿਉਂਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਤੇ ਹਰ ਕੋਈ ਹਰ ਇੱਕ ਦੀ ਸਮਝ ਕੇ ਜੈਕਾ ਹੈ ਅੱਡ ਅੱਡ ਦੀ ਤਰ੍ਹਾਂ ਦੀ ਹੁੰਦੀ ਆ, ਔਰ ਉਹਨਾਂ ਨੂੰ ਉਹ ਜਿਹੜੇ ਤਰੀਕੇ ਨਾਲ ਸਮਝਣਗੇ ਉਸ ਤਰੀਕੇ ਨਾਲ ਸਮਝਾਵਾਂਗੇ ਜੀ।
ਬਿਲਕੁਲ ਸਹੀ ਗੱਲ ਹੈ। ਜਿੱਥੇ ਚੇਅਰਮੈਨ ਸਾਹਿਬ, ਮੈਂ ਸਵੇਰ ਤੋਂ ਅੱਜ ਕਵਰੇਜ ਕਰ ਰਿਹਾ ਔਰ ਮੈਂ ਦੇਖਿਆ ਜੀ, ਮਹਿਸੂਸ ਕੀਤਾ ਤੁਹਾਡੀ ਸ਼ਖਸੀਅਤ ਬਹੁਤ ਵਧੀਆ, ਲੋਕਾਂ ਦੇ ਵਿੱਚ ਚਰਚਾ ਹੋ ਰਹੀ ਸੀ।
ਹਾਂ,
ਤੇ ਤੁਸੀਂ ਕੀ ਆਸ ਰੱਖ, ਪਬਲਿਕ ਕੀ ਆਸ ਰੱਖਦੀ ਹੈ ਜੀ ਤੁਹਾਡੇ ਤੋਂ? ਤੁਸੀਂ ਕਿੰਨੇ ਸਮੇਂ ਦੇ ਵਿੱਚ ਵਿੱਚ ਆਪਾਂ ਜਿਹੜਾ ਕੰਟਰੋਲ ਪਾ ਲਾਂਗੇ ਜੀ ਆਹ ਸਾਰਾ ਮਸਲਾ?
ਨਹੀਂ, ਮੈਂ ਤੁਹਾਨੂੰ ਸਮਾਂ ਤਾਂ ਮੈਂ ਤੁਹਾਨੂੰ ਐਂ ਕਰ ਨਹੀਂ ਸਕਦਾ ਵੀ ਸਮਾਂ ਮੈਂ ਤੁਹਾਨੂੰ ਕਹਿ ਦੂੰਗਾ, ਮੇਰੇ ਕੋਲ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਕਿ ਵੀ ਮੈਂ ਕੰਟਰੋਲ ਪਾ ਲੂੰਗਾ, ਪਰ ਮੈਂ ਬਹੁਤ ਛੇਤੀ ਹੀ ਕਰ ਲੂੰਗਾ। ਮੈਂ ਜੇ ਲੋਕੀ ਮੇਰੇ ਬਾਰੇ ਗੱਲਾਂ ਕਰਦੇ ਸੀ ਤਾਂ ਮੈਂ ਉਹਨਾਂ ਦੀ ਉਹਨਾਂ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਦੀ ਕਦਰ ਕਰਦਾ ਹੋਇਆ ਮੈਂ ਇਹਦੇ ਉਹਨਾਂ ਨਾਲ ਵਾਅਦਾ ਕਰਦਾ ਵੀ ਮੈਂ ਬਹੁਤ ਵਧੀਆ ਤਰੀਕੇ ਨਾਲ, ਪ੍ਰਮਾਤਮਾ ਸੁੱਖ ਰੱਖੇ, ਉਹਦਾ ਮੈਨੂੰ ਆਸਰਾ ਹੋਵੇ, ਮੈਂ ਇਮਾਨਦਾਰੀ ਨਾਲ ਇਹ ਅਹੁਦੇ ਨੂੰ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਜੀ।
ਚੇਅਰਮੈਨ ਸਾਹਿਬ, ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ, ਅੱਜ ਤੁਹਾਨੂੰ ਸਨਮਾਨਿਤ ਕਰਨ ਵਾਲਿਆਂ ਦੀ ਲਾਈਨ ਬਹੁਤ ਲੰਬੀ ਸੀ ਤੇ ਜਿਨ੍ਹਾਂ ਨੇ ਤੁਹਾਨੂੰ ਅੱਜ ਸ਼ੁਭੇਛਾਵਾਂ ਦਿੱਤੀਆਂ ਨੇ, ਕੁਝ ਖਾਸ ਨਾਮ ਦੱਸਣਾ ਚਾਹੋਗੇ ਜਿਨ੍ਹਾਂ ਨੇ ਤੁਹਾਨੂੰ ਅੱਜ ਸਨਮਾਨਿਤ ਕੀਤਾ?
ਹਾਂਜੀ, ਨਹੀਂ, ਖਾਸ ਸਨਮਾਨ ਦੇਖੋ, ਖਾਸ ਕਿਸੇ ਦੇ ਸਾਰੇ ਮੇਰੇ ਲਈ ਖਾਸ ਸੀਗੇ ਤੇ ਪਰ ਕੁਝ ਖਾਸ ਜਿਹੜੇ ਆਏ ਸੰਤ ਸੀਚੇਵਾਲ ਜੀ ਆਏ, ਮੇਰੇ ਬੜੇ ਸਤਿਕਾਰਯੋਗ ਆ, ਹਾਂ ਉਹ ਉਹ ਆਏ ਤੇ ਮੇਰੇ ਸਤਿਕਾਰਯੋਗ ਹਰਦੀਪ ਸਿੰਘ ਜੀ ਮੁੰਡੀਆਂ ਮਿਨਿਸਟਰ ਸਾਹਿਬ ਆਏ, ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਹਿਬ ਆਏ ਜੀ ਉੱਥੇ। ਉਹਨਾਂ ਠੀਕ ਆ ਨਾ। ਫਿਰ ਹੋਰ ਜਿਹੜੇ ਦਰਜਾ ਦਰਜਾ ਚੇਅਰਮੈਨ ਸਾਹਿਬਾਨ ਅਮਨਦੀਪ ਸਿੰਘ ਮੋਹੀ, ਸਾਡੇ ਐਮਐਲਏ ਸਾਹਿਬਾਨ ਜੀਵਨ ਸਿੰਘ ਸੰਗੋਵਾਲ, ਬੱਗਾ ਜੀ ਤੇ ਦਲਜੀਤ ਸਿੰਘ ਭੋਲਾ ਜੀ ਬਾਅਦ ਚ ਆਏ, ਸ਼ੀਨਾ ਮੈਡਮ ਵਿਚਾਰੇ ਪਹਿਲਾਂ ਵੇਟ ਕਰ ਕਰਕੇ ਚਲੇ ਗਏ। ਇਸ ਤਰ੍ਹਾਂ ਤੇ ਲੰਮੀ ਲਿਸਟ ਆ ਜੀ ਜੇ ਜਿਹੜੇ ਆਏ ਨੇ ਤੇ ਇੱਥੋਂ ਬਹੁਤ ਬਾਹਰੋਂ, ਇੱਥੋਂ ਲੁਧਿਆਣੇ ਤੋਂ ਨਹੀਂ, ਜਿਹੜੇ ਬਾਹਰੋਂ ਵੀ ਚੇਅਰਮੈਨ, ਖੰਨੇ ਵਾਲੇ ਚੇਅਰਮੈਨ ਸਾਹਿਬ ਆਏ, ਨਿਹਾਲ ਸਿੰਘ ਵਾਲੇ ਤੋਂ ਚੇਅਰਮੈਨ ਸਾਹਿਬ ਆਏ, ਨਕੋਦਰ ਤੋਂ ਚੇਅਰਮੈਨ ਸਾਹਿਬ ਆਏ, ਔਰ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਦਾ ਮੈਂ ਦਿਲੋਂ ਸ਼ੁਕਰਗੁਜ਼ਾਰ ਹਾਂ। ਔਰ ਜਿਹੜੇ ਹੋਰ ਵੀ ਆਏ, ਸ਼ਹਿਰੀ ਕਲਸੀ ਜੀ ਆਏ, ਉਹ ਚਾਹੇ ਲੇਟ ਹੋ ਗਏ ਪਰ ਪਰ ਉਹ ਆਏ, ਉਹਨਾਂ ਨੇ ਹਾਜ਼ਰ ਹੋਏ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਮੈਂ ਆਊਂਗਾ, ਪਰ ਹੋ ਗਏ ਥੋੜੇ ਲੇਟ, ਤੇ ਇਸ ਲਈ ਕੋਈ ਗੱਲ ਨਹੀਂ, ਜੋ ਮੈਨੂੰ ਉਹਨਾਂ ਦਾ ਹੌਸਲਾ ਹੀ ਕਾਫੀ ਆ। ਤੇ ਮੈਂ ਲੋਕਾਂ ਨਾਲ ਮੈਂ ਜਿਹੜਾ ਵਾਅਦਾ ਕੀਤਾ, ਮੈਨੂੰ ਪਰਮਾਤਮਾ ਸਮਰੱਥ ਬਖਸ਼ੇ, ਇਮਾਨਦਾਰੀ ਨਾਲ ਮੈਂ ਮੈਨੂੰ ਨਿਭਾਉਣ ਦੇ ਕਾਬਿਲ ਬਣਾਵੇ ਪਰਮਾਤਮਾ
ਚੇਅਰਮੈਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ ਨੇ।
ਜੀ। ਬਹੁਤ ਬਹੁਤ ਧੰਨਵਾਦ।